ਉੱਥੇ 14 ਸਾਲ ਦੇ ਇੱਕ ਲੜਕੇ ਨੂੰ, 14 ਸਾਲ ਦੀ ਛੋਟੀ ਉਮਰ ਦੇ ਇੱਕ ਬੱਚੇ ਨੂੰ ਚਾਰਜ ਕੀਤਾ ਗਿਆ ਹੈ ਹਮਲਾ ਕਰਨ ਦੇ ਮਾਮਲੇ ਦੇ ਵਿੱਚ। ਉਸਨੇ ਇੱਕ ਲੜਕੀ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ ਹੈ। ਉਹਦੀ ਵੀ ਉਮਰ ਲਗਭਗ ਇੰਨੀ ਕੁ ਹੈ। ਉਸਦੇ ਕਾਫੀ ਸੱਟਾਂ ਲੱਗੀਆਂ ਨੇ, ਉਸ ਨੂੰ ਧਮਕੀ ਦਿੱਤੀ ਹੈ। ਇੱਕ ਬੈਕ ਐਲੀ ਦੇ ਵਿੱਚ ਇਹ ਘਟਨਾ ਵਾਪਰੀ ਦੱਸੀ ਜਾਂਦੀ ਹੈ ਜੀ ਤੇ ਚੈਸਟਰਮੀਅਰ ਲੇਕ ਮਿਡਲ ਸਕੂਲ ਦੇ ਬਿਲਕੁਲ ਨੇੜੇ ਇਹ ਘਟਨਾ ਹੋਈ ਹੈ। ਕਿਸੇ ਵਿਅਕਤੀ ਨੇ ਇਸ ਨੂੰ ਵੀਡੀਓ ਦੇ ਉੱਤੇ ਰਿਕਾਰਡ ਕਰ ਲਿਆ, ਇਸ ਦੀ ਵੀਡੀਓ ਰਿਕਾਰਡਿੰਗ ਕਰ ਲਈ ਇਸ ਘਟਨਾ ਦੀ, ਜਿੱਥੇ ਉਹ ਲੜਕੀ ਨੂੰ ਕੁੱਟ ਮਾਰ ਰਿਹਾ ਸੀ। ਬਾਅਦ ਵਿੱਚ ਉਸਨੇ ਇਸ ਨੂੰ ਸੋਸ਼ਲ ਮੀਡੀਆ ਤੇ ਪਾ ਦਿੱਤਾ। ਉਸ ਤੋਂ ਬਾਅਦ ਆਰਸੀਐਮਪੀ ਨੇ ਹਰਕਤ ਵਿੱਚ ਆ ਕੇ ਸਾਰੀ ਜਾਣਕਾਰੀ ਇਕੱਠੀ ਕੀਤੀ ਤੇ ਹੁਣ 14 ਸਾਲ ਦੇ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਚਾਰਜਸ ਲਾ ਦਿੱਤੇ ਨੇ। ਹੁਣ ਸਵਾਲ ਇਹ ਹੈ ਜੀ ਕਿ ਜਿਸ ਵਿਅਕਤੀ ਨੇ ਇਸ ਘਟਨਾ ਨੂੰ ਰਿਕਾਰਡ ਕੀਤਾ, ਵੀਡੀਓ ਰਿਕਾਰਡਿੰਗ ਕੀਤੀ ਹੈ, ਉਹਨੂੰ $500 ਦਾ ਫਾਈਨ ਵੀ ਕੀਤਾ ਗਿਆ ਹੈ। $500 ਦਾ ਜੁਰਮਾਨਾ ਕੀਤਾ ਗਿਆ ਹੈ। ਚੈਸਟਰਮੀਅਰ ਦੇ ਵਿੱਚ ਸਿਟੀ ਦੇ ਆਪਣੇ ਐਂਟੀ ਬੁਲਿੰਗ ਬਾਈਲਾਅ ਦੇ ਤਹਿਤ ਇਹ ਮਾਮਲਾ ਦਰਜ ਹੋਇਆ ਹੈ। ਆਰਸੀਐਮਪੀ ਦੇ ਆਫੀਸਰਸ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਵਾਇਲੈਂਸ ਦੇ ਜਿਹੜੇ ਐਕਟ ਨੇ, ਉਹਨਾਂ ਨੂੰ ਆਨਲਾਈਨ ਪੋਸਟ ਨਹੀਂ ਕੀਤਾ ਜਾਣਾ ਚਾਹੀਦਾ। ਮੇਰੀ ਇਹ ਬੇਨਤੀ ਹੈ ਆਪਣੇ ਸਾਰਿਆਂ ਨੂੰ ਸੁਣਨ ਵਾਲਿਆਂ ਨੂੰ, ਔਰ ਪਿਛਲੇ ਕਈ ਸਾਲਾਂ ਤੋਂ ਮੈਂ ਇਹ ਬੇਨਤੀ ਕਰਦਾ ਆ ਰਿਹਾ, ਪਰ ਕੋਈ ਸੁਣਦਾ ਸੁਣਦਾ ਹੈ ਨਹੀਂ। ਪਰ ਨਾ ਸਹੀ, ਸਾਡਾ ਮਕਸਦ ਕੁੰਡਾ ਖੜਕਾਉਣਾ ਹੈ। ਦਰਵਾਜ਼ਾ ਖੋਲ੍ਹਣਾ ਜਾਂ ਨਾ ਖੋਲ੍ਹਣਾ ਤੁਹਾਡਾ ਫਰਜ਼ ਹੈ, ਤੁਹਾਡੇ ਹੱਥ ਵਿੱਚ ਹੈ। ਬਜਾਏ ਕਿ ਉਸ ਘਟਨਾ ਨੂੰ ਰੋਕਿਆ ਜਾਂਦਾ, ਬਜਾਏ ਕਿ ਉਸ ਘਟਨਾ ਨੂੰ ਕਿਸੇ ਤਰ੍ਹਾਂ ਕੰਟਰੋਲ ਕੀਤਾ ਜਾਂਦਾ, ਇਸ ਨੌਜਵਾਨ ਨੇ, ਇਸ ਵਿਅਕਤੀ ਨੇ ਉਹਦੀ ਫਿਲਮਿੰਗ ਕਰ ਲਈ, ਉਹਦੀ ਸ਼ੂਟਿੰਗ ਕਰਕੇ ਉੱਤੋਂ ਸੋਸ਼ਲ ਮੀਡੀਆ ਤੇ ਵੀ ਪਾ ਦਿੱਤਾ, ਉਹ ਵਾਇਰਲ ਵੀ ਕਾਫੀ ਹੋਈ ਹੈ। ਤੇ ਹੁਣ ਸ਼ਹਿਰ ਦੇ ਮੇਅਰ ਸ਼ੈਨਨ ਡੀਨ ਹੁਣਾਂ ਨੇ ਪਬਲਿਕ ਨੂੰ ਅਪੀਲ ਕੀਤੀ ਹੈ ਕਿ ਥੋੜ੍ਹੀ ਸੈਂਸਿਟੀਵਿਟੀ ਨਾਲ ਕੰਮ ਲਓ, ਅਕਲ ਨਾਲ ਕੰਮ ਲਓ ਕਿ ਇਹ ਜਿਹੜੇ ਟੀਨੇਜਰਸ ਨੇ, ਇਹਨਾਂ ਨੂੰ ਰੋਕਣ ਦੀ ਲੋੜ ਹੈ। 14 ਸਾਲ ਦੀ ਉਮਰ ਕੀ ਹੁੰਦੀ ਹੈ? ਹੁਣ ਇਸ 14 ਸਾਲ ਦੇ ਬੱਚੇ ਨੂੰ 20 ਫਰਵਰੀ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਜਿਸ ਲੜਕੀ ਦੇ ਉੱਤੇ ਅਟੈਕ ਹੋਇਆ ਹੈ, ਜਿਸ ਬੱਚੀ ਨੂੰ ਮਾਰਿਆ ਗਿਆ ਹੈ, ਪਤਾ ਲੱਗਾ ਜੀ ਕਿ ਉਹ ਸਾਊਥ ਏਸ਼ੀਅਨ ਪੰਜਾਬੀ ਭਾਈਚਾਰੇ ਦੀ ਲੜਕੀ ਹੈ। ਹੋਰ ਤਫਸੀਲ ਦੀ ਅਸੀਂ ਇੰਤਜ਼ਾਰ ਕਰ ਰਹੇ ਹਾਂ, ਪਰ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਆਪਾਂ ਜੇ ਰੋਕ ਸਕੀਏ, ਆਪਣੇ ਬੱਚਿਆਂ ਨੂੰ ਕਿਸੇ ਤਰ੍ਹਾਂ ਨਾਲ ਸਮਝਾ ਸਕੀਏ, ਖਾਸ ਤੌਰ ਤੇ ਜਿਹੜੇ ਤਮਾਸ਼ਬੀਨ ਨੇ, ਜਿਹੜੇ ਅੱਗ ਲਾ ਕੇ ਡੱਬੂ ਕਿਸਮ ਦੇ ਲੋਕ ਨੇ, ਕੰਧ ਤੇ ਚੜ੍ਹ ਕੇ ਤਮਾਸ਼ਾ ਦੇਖਣ ਵਾਲੇ, ਉਹਨਾਂ ਤੋਂ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ।